ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਕੈਂਠੇ ਵਾਲਿਆ, ਵੇ ਕੈਂਠਾ ਨਾ ਚਮਕਾਈਏ, ਵੇ ਖੂਹ ਟੋਭੇ ਤੇ ਹੋਵੇ ਚਰਚਰ, ਖੂਹ ਟੋਭੇ ਤੇ ਹੋਵੇ ਚਰਚਰ, ਚਰਚਰ ਨਾ ਕਰਵਾਈਏ, ਵੇ ਵਿੱਚ ਦੀ ਕੁੜੀਆਂ ਦੇ ਨੀਵੀਂ ਪਾ ਲੰਘ ਜਾਈਏ।
ਚੱਕ ਲੋ।
ਨੀਵੀਂ ਪਾ ਲੰਘ ਜਾਈਏ।
ਭਾਈ, ਕਿਸੇ ਦਾ ਫੋਨ ਵੱਜਦਾ। ਇਹਨਾਂ ਦੇ ਮਾਰ ਮਾਰ ਬੁੱਧੀ ਜਿਹੜੇ ਕਰਦੇ ਨੇ ਨਾ।
ਸਾਡੇ ਕਰਕੇ ਅੰਬਾਂ ਦੀਆਂ ਢੇਰੀਆਂ ਮੂਹਰੇ।
ਚੱਕ ਲੋ।
ਵਗਦੀ ਨਦੀ ਵਿੱਚ ਦੋ ਮੱਲ ਨਹਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਵਗਦੀ ਨਦੀ ਦੇ ਵਿੱਚ ਦੋ ਮੱਲ ਨਹਾਉਂਦੇ, ਅੱਲਾ ਕਿੱਕਣ ਚੱਕਾਂ ਨੀ ਘਰ ਡੰਡਾ ਖੜਕਾਉਂਦੇ, ਕਿੱਕਣ ਚੱਕਾਂ ਵੇ ਘਰ ਡੰਡਾ ਖੜਕਾਉਂਦੇ, ਕਿੱਕਣ ਚੱਕਾਂ ਵੇ ਘਰ ਡੰਡਾ ਖੜਕਾਉਂਦੇ। ਨੀ ਇਹਨਾਂ ਮਾਪਿਆਂ ਦੇ ਬੂਹੇ ਮੌਜ ਬੜੀ, ਨੀ ਇਹਨਾਂ ਮਾਪਿਆਂ ਦੇ
ਚੱਕ ਲੋ।
ਕਦੇ ਨਾ ਕਦੇ ਤੇਰੇ ਰਸ ਵੇੜ ਤੂੰਬਾ ਵੱਜਦਾ।
ਲੈ ਲੈ ਥਾਣੇਦਾਰੀ, ਆਪਾਂ ਲੋਕਾਂ ਨੂੰ ਕੁੱਟਾਂਗੇ। ਲੈ ਲੈ ਥਾਣੇਦਾਰੀ, ਆਪਾਂ ਲੋਕਾਂ ਨੂੰ ਕੁੱਟਾਂਗੇ। ਮੱਕੀ ਦੀ ਰੋਟੀ ਉੱਤੇ ਲੈ ਲੈ ਲੰਬੜਦਾਰੀ, ਆਪਾਂ ਰਾਜ ਵੇ ਕਰਾਂਗੇ। ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ। ਸੇਕੇ ਛੱਡੀਏ ਨਾ ਨਾਰ ਮੁਟਿਆਰ ਨੂੰ ਵੇ। ਜੂਗਾ ਗੁਲਾਬੀ ਨੀ ਰੰਗ ਜੂਗਾ ਗੁਲਾਬੀ ਨੀ ਰੰਗ ਜੂਗਾ ਗੁਲਾਬੀ ਨੀ ਰੰਗ ਜੂਗਾ ਗੁਲਾਬੀ। ਵੇ ਨਾ ਚਿੜਦੀ ਵੇ ਵੀਰਾ ਖੇਡਣਦਾਰ, ਵੀਰਾ ਸਾਡਾ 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 ਖੇਡਣਦਾਰ।
ਮੈਨੂੰ ਆਉਂਦਾ ਨਹੀਂ।
ਲੌਂਗ ਮਲੰਮੇ ਦਾ ਪਾਇਆ,
ਆਏ ਘੁੰਮ ਜਾ ਬਸ ਤੂੰ ਠੀਕ ਹੋ।
ਲੌਂਗ ਮਲੰਮੇ ਦਾ ਪਾਇਆ,
ਲੌਂਗ ਪਜਾਮੇ ਦਾ ਪਾਇਆ, ਲੌਂਗ ਪਜਾਮੇ ਦਾ ਪਾਇਆ, ਲੌਂਗ।
ਨਾ ਚਿੜਦੇ ਵੇ ਚਾਚਾ ਕੋਈ ਦਿਨ ਕੁੜੀਆਂ ਦਾ ਤਮਾਸ਼ਾ, ਤਮਾਸ਼ਾ ਕੁੜੀਆਂ ਦਾ ਕੋਈ ਦਿੰਦਾ, ਤਮਾਸ਼ਾ ਕੁੜੀਆਂ ਦਾ ਕੋਈ ਦਿੰਦਾ, ਤਮਾਸ਼ਾ ਕੁੜੀਆਂ ਦਾ ਕੋਈ ਦਿੰਦਾ, ਤਮਾਸ਼ਾ ਕੁੜੀਆਂ ਦਾ ਕੋਈ ਦਿੰਦਾ।
ਬਾਬਾ ਮੁੱਦਾ ਹੋ, ਦੇਖ ਬਾਬਾ ਮੁੱਦਾ ਹੋ, ਦੇਖ ਬਾਬਾ ਮੁੱਦਾ ਹੋ।
ਸੁੱਖ ਵਸਦੀ ਵੇ ਤੇਰੀ ਨਗਰੀ ਵੇ, ਸੁੱਖ ਵਸਦੀ। ਤੁਹਾਡੇ ਹੱਥੋਂ ਕਟੋਰਾ, ਤੁਹਾਡੇ ਮੁਖੋਂ ਜਲੇਬੀ, ਤੁਹਾਡੇ ਮੁਖੋਂ ਪਤਾਸਾ, ਤੁਹਾਡੇ ਸਿਰ ਭਾਰੀ ਸਜਦੀ ਵੇ ਸੁੱਖ ਵਸਦੀ, ਸੁੱਖ ਵਸਦੀ ਵੇ ਵੀਰੋ ਤੁਹਾਡੀ ਨਗਰੀ ਵੇ ਸੁੱਖ ਵਸਦੀ।
ਬਹੁਤ ਸੋਹਣੀ ਬੋਲੀ ਪਾਈ ਹੈ। ਉਹ ਕੁੜੀ ਕਿਹੜੀ ਤੁਹਾਡੀ? ਕੁੜੀ ਕਿਹੜੀ ਕੁੜੀ ਹੈ ਤੁਹਾਡੀ?
ਐ ਕਰੀ ਜਾਂਦੀ ਆਪਣੀ ਕਿੰਨਾ ਕੋਈ ਐ ਕਰੀ
ਤੇਰੀ ਕੁੜੀ ਗਿਰ ਗਈ।
ਲੱਡੂ ਖਾ ਜਾ।
ਕਿਹਨੂੰ ਘਰੀ ਜਾਂਦੀ ਆ ਇਹ?
ਹੁਣ ਕੋਈ ਮਲਾਰੇ ਦਲ ਚਲੀ
ਹੁਣ ਦੁੱਬ ਪੱਟ ਲਿਓ ਭਾਈ, ਖੂਆ ਖੂਆ ਆਂਦੇ ਨੇ। ਪਾ ਕੇ ਕੋਲਿਆਂ ਤੇ ਡੋਲ ਦਿਓ ਇਧਰੋਂ।
ਕੌਣ ਹੈ?
ਇੱਕ ਮਿੰਟ, ਦੁੱਬ ਪੱਟ ਕੇ ਸਾਰਿਆਂ ਨੂੰ ਪਤਾ ਹੀ ਲੈ ਕੇ ਫਿਰ ਇੱਕ ਮੇਰੇ ਵਰਗੀ ਕੋਈ ਤਾਂਦਲਾ ਹੀ ਪੱਟ ਲਈ, ਉਹਦੀ ਮਾਂ ਕਹਿੰਦੀ ਹੈ, "ਧੀਏ ਤੂੰ ਕਿਉਂ ਤਾਂਦਲਾ ਲਿਆਈ?
ਜਾਣਾ। ਮੇਰੀ ਵੀਡੀਓ ਬਣਾ।
ਕੁੜੀਆਂ ਨੇ
ਇੱਕ ਬਹੁਤ ਹੈ।
ਧੀਏ ਤੂੰ ਕਿਉਂ ਤਾਂਦਲਾ ਲਿਆਈ? ਕੁੜੀਆਂ ਨੇ ਦੁੱਬ ਸੁੱਖ ਰੱਖੇ ਦਾਤਾ, ਸਭ ਨੂੰ ਵਧਾਈਆਂ।